Pregnant ਕਰੋ ਤੇ ਕਮਾਓ 5 ਲੱਖ ਰੁਪਏ। ਪੈਸਾ ਕਮਾਉਣ ਦਾ ਕੱਢ ਲਿਆ ਹੈ ਅਨੋਖਾ ਤਰੀਕਾ। ਮੁੰਡਿਆਂ ਨੂੰ ਦਿੱਤਾ ਜਾ ਰਿਹਾ ਸੀਗਾ ਇਹ ਵੱਖਰਾ ਆਫਰ। ਧਿਆਨ ਨਾਲ ਸੁਣਿਓ ਆਪ ਪੂਰੀ ਵੀਡੀਓ, ਕਿਤੇ ਤੁਸੀਂ ਵੀ ਨਾ ਆ ਜਾਇਓ ਇਸ ਲਾਲਚ ਦੇ ਵਿੱਚ। ਜੀ ਹਾਂ, ਟਾਈਟਲ ਦੇਖ ਕੇ ਤੁਸੀਂ ਵੀ ਇੱਕ ਵਾਰ ਤਾਂ ਹੈਰਾਨ ਹੋ ਗਏ ਹੋਵੋਗੇ ਕਿ ਆ ਮੈਂ ਕੀ ਬੋਲ ਰਹੀ ਹਾਂ, ਇਹ ਕਿਵੇਂ ਦਾ ਵੱਖਰਾ ਆਫਰ ਹੈ। ਬੇਔਲਾਦ ਔਰਤਾਂ ਨੂੰ ਗਰਭਵਤੀ ਬਣਾਓ ਅਤੇ ਕਮਾਓ ਲੱਖਾਂ ਰੁਪਏ। ਤਾਂ ਪਿਛਲੇ ਕੁਝ ਦਿਨਾਂ ਤੋਂ ਬਿਹਾਰ ਦੇ ਇੱਕ ਖਬਰ ਸਾਹਮਣੇ ਆ ਰਹੀ ਹੈ ਨਵਾਦਾ ਦੇ ਵਿੱਚ, ਜਿੱਥੇ ਕਿ ਹਰ ਪਾਸੇ ਅਜਿਹੇ ਕਈ ਇਸ਼ਤਿਹਾਰ ਦੇਖਣ ਨੂੰ ਮਿਲ ਰਹੇ ਨੇ। ਬਹੁਤ ਸਾਰੇ ਲੋਕਾਂ ਨੇ ਇਸ ਇਸ਼ਤਿਹਾਰ ਦੇ ਹੇਠਾਂ ਦਿੱਤੇ ਨੰਬਰ ਦੇ ਉੱਤੇ ਸੰਪਰਕ ਵੀ ਕੀਤਾ ਤੇ ਫਿਰ ਉਹਨਾਂ ਨੂੰ ਸਾਹਮਣੇ ਤੋਂ ਜਿਸਨੇ ਕਾਲ ਉਠਾਇਆ ਹੁੰਦਾ ਹੈਗਾ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਔਰਤਾਂ ਨੂੰ ਗਰਭਪਾਤ ਕਰਨਾ ਪਵੇਗਾ ਜਿਨ੍ਹਾਂ ਦੇ ਕੋਈ ਸੰਤਾਨ ਨਾ ਹੋਵੇ, ਯਾਨੀ ਕਿ ਕਿਸੇ ਦਾ ਕੋਈ ਬੱਚੇ ਨਾ ਹੋਵੇ। ਤਾਂ ਜੇਕਰ ਉਹ ਨਾ ਔਰਤਾਂ ਜਿਹੜੀ ਕਿ ਉਹ ਔਰਤਾਂ ਹੁੰਦੀਆਂ ਨੇ, ਉਹ ਗਰਭਵਤੀ ਹੋ ਜਾਂਦੀਆਂ ਨੇ ਤੇ ਤੁਹਾਨੂੰ 5 ਲੱਖ ਰੁਪਏ ਮਿਲਣਗੇ। ਤਾਂ ਜੇਕਰ ਔਰਤ ਗਰਭਵਤੀ ਨਹੀਂ ਹੁੰਦੀ ਤਾਂ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਤਾਂ ਵੀ ਤੁਹਾਨੂੰ 50,000 ਰੁਪਏ ਜ਼ਰੂਰ ਮਿਲਣਗੇ। ਤਾਂ ਇਸ ਇੰਨੀ ਕੀ ਖਬਰ ਨੂੰ ਵੀ ਸੁਣ ਕੇ ਕਿਤੇ ਤੁਸੀਂ ਵੀ ਇਸ ਲਾਲਚ ਦੇ ਵਿੱਚ ਨਾ ਆਇਓ। ਇਹ ਖਬਰ ਇੱਕ ਵਾਰ ਤੁਸੀਂ ਪੂਰੀ ਜ਼ਰੂਰ ਸੁਣ ਲਿਓ, ਇਹ ਤੁਹਾਡੀ ਹੋਸ਼ ਉਡਾ ਦੇਵੇਗੀ ਕਿ ਇੱਦਾਂ ਵੀ ਕੋਈ ਕਿਵੇਂ ਕਰ ਸਕਦਾ ਹੈ। ਦਰਅਸਲ ਬਿਹਾਰ ਦੇ ਵਿੱਚ ਜਿਹੜੀ ਕਿ ਆ ਖਬਰ ਕਾਫੀ ਪ੍ਰਚਲਿਤ ਹੋਈ ਪਈ ਹੈਗੀ ਹੈ। ਬਹੁਤ ਸਾਰੇ ਲੋਕ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਸ ਨੌਕਰੀ ਲਈ ਰਾਜ਼ੀ ਹੋ ਗਏ, ਪਰ ਉਹਨਾਂ ਨੂੰ ਉਹ ਨਹੀਂ ਜਾਣਦੇ ਸਨ ਕਿ ਅੱਗੇ ਉਹਨਾਂ ਦੇ ਨਾਲ ਕੀ ਹੋਣ ਵਾਲਾ। ਇਸ਼ਤਿਹਾਰ ਦੇਣ ਵਾਲਿਆਂ ਨੇ ਰਜਿਸਟ੍ਰੇਸ਼ਨ ਦੇ ਨਾਂ ਦੇ ਉੱਤੇ ਉਹਨਾਂ ਲੋਕਾਂ ਤੋਂ ਫੀਸਾਂ ਵਸੂਲਣੀਆਂ ਸ਼ੁਰੂ ਕਰ ਦਿੱਤੀਆਂ, ਪਰ ਜਿਵੇਂ ਹੀ ਲੋਕ ਫੀਸ ਅਦਾ ਕਰਦੇ ਨੇ ਤੇ ਇਸ਼ਤਿਹਾਰ ਦੇਣ ਵਾਲੇ ਉਹਨਾਂ ਨੂੰ ਬਲੌਕ ਕਰ ਦਿੰਦੇ, ਕੋਈ ਫੋਨ ਨਹੀਂ ਕਰਦੇ। ਜਿਹੜੇ ਕਿ ਫੀਸ ਭਰਦੇ ਨੇ ਉਹ ਵੀ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵੀ ਪੈਸੇ ਬਰਬਾਦ ਹੋ ਜਾਂਦੇ ਨੇ। ਤਾਂ ਅਜਿਹੇ ਕਈ ਧੋਖਾਧੜੀ ਦੇ ਮਾਮਲੇ ਪੁਲਿਸ ਦੇ ਧਿਆਨ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਪੁਲਿਸ ਦੇ ਵੱਲੋਂ। ਤਾਂ ਜਲਦੀ ਹੀ ਪੁਲਿਸ ਨੇ ਇਸ ਗਿਰੋਹ ਦਾ ਵੀ ਪਤਾ ਲਗਾ ਲਿਆ, ਜੋ ਕਿ ਲੋਕਾਂ ਨੂੰ ਜਿਹੜਾ ਕਿ ਫਰਾਡ ਕਰ ਰਿਹਾ ਸੀਗਾ, ਉਹਨਾਂ ਦੇ ਨਾਲ ਉਹਨਾਂ ਨੂੰ ਠੱਗਦਾ ਆ ਰਿਹਾ ਸੀਗਾ। ਦਰਅਸਲ ਨਵਾਦਾ ਪੁਲਿਸ ਨੇ ਨਰਦੀਗੰਜ ਥਾਣਾ ਖੇਤਰ ਦੇ ਕੁਆਰਾ ਪਿੰਡ ਦੇ ਵਿੱਚ ਛਾਪਾ ਮਾਰ ਕੇ 3 ਸਾਈਬਰ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਅਜਿਹੇ ਕਈ ਸਾਈਬਰ ਜਿਹੜੇ ਕਿ ਫਰਾਡ ਸਾਡੇ ਆਲੇ ਦੁਆਲੇ ਦੇ ਵਿੱਚ ਵੀ ਹੋ ਸਕਦੇ ਨੇ, ਤਾਂ ਸਤਰਕ ਰਹਿਣ ਦੀ ਤੁਹਾਨੂੰ ਵੀ ਲੋੜ ਹੈਗੀ ਹੈ। ਦੱਸਦੇ ਕਿ ਪੁਲਿਸ ਦੇ ਵੱਲੋਂ ਫੜੇ ਗਏ ਇਹ ਸਾਈਬਰ ਠੱਗ ਲੋਕਾਂ ਨੂੰ ਆਲ ਇੰਡੀਆ Pregnant ਜੌਬ, ਯਾਨੀ ਕਿ ਬੇਬੀ ਜਿਹੜੀ ਕਿ birth service, play boy service ਦੇ ਨਾਂ ਦੇ ਉੱਤੇ ਬੁਲਾ ਕੇ ਠੱਗੀ ਮਾਰ ਰਹੇ ਸਨ। ਲੁਟੇਰੇ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਜਿਹੜੀ ਕਿ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹਨਾਂ ਦੋਸ਼ੀਆਂ ਨੇ ਕਿੰਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ। ਤਾਂ ਇਸ ਖਬਰ ਨੂੰ ਇੱਕ ਵਾਰ ਤੁਸੀਂ ਵੀ ਧਿਆਨ ਨਾਲ ਜ਼ਰੂਰ ਸੁਣ ਲਿਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰ ਦਿਓ। ਕਿਤੇ ਉਹਨਾਂ ਦੇ ਕੋਲ ਤਾਂ ਇਹ ਇਸ਼ਤਿਹਾਰ ਨਹੀਂ ਪਹੁੰਚਿਆ, ਜੇ ਪਹੁੰਚਿਆ ਵੀ ਹੋਵੇਗਾ ਤਾਂ ਉਹ ਕੋਈ ਗਲਤ ਕਦਮ ਨਾ ਚੁੱਕ ਲੈਣ, ਆਪਣੇ ਪੈਸੇ ਨਾ ਗਵਾ ਲੈਣ। ਲਾਲਚ ਦੇ ਵਿੱਚ ਅਕਸਰ ਲੋਕ ਜਿਹੜੇ ਕਿ ਗਲਤ ਕਦਮ ਚੁੱਕ ਲੈਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈ ਜਾਂਦਾ ਹੈਗਾ। ਤਾਂ ਇਹ ਖਬਰ ਇੱਕ ਵਾਰ ਜ਼ਰੂਰ ਧਿਆਨ ਨਾਲ ਸੁਣ ਲਿਓ ਕਿ ਕੋਈ ਵੀ ਅਜਿਹਾ ਕੋਈ ਇਸ਼ਤਿਹਾਰ ਆ ਜਾਵੇ, ਉਹ ਸਾਈਬਰ ਕ੍ਰਾਈਮ ਦਾ ਇੱਕ ਹਿੱਸਾ ਹੋ ਸਕਦਾ ਹੈਗਾ ਤੇ ਤੁਸੀਂ ਉਸ ਦਾ ਸ਼ਿਕਾਰ ਨਾ ਹੋਵੋ।